ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਕਹਾਣੀ ਸੁਣਾਉਣ ਲੱਗਿਆ। ਜੇਕਰ ਕਹਾਣੀ ਨੂੰ ਤੁਸੀਂ ਪੂਰੀ ਤਰ੍ਹਾਂ ਸੁਣ ਲਿਆ ਤੇ ਸਮਝ ਲਿਆ, ਤੁਹਾਡੀ ਜ਼ਿੰਦਗੀ ਜਿੱਡੀ ਮਰਜ਼ੀ ਵੱਡੀ ਮੁਸ਼ਕਲ ਆਵੇ, ਤੁਸੀਂ ਕਦੇ ਵੀ ਹਾਰ ਨਹੀਂ ਮੰਨੋਗੇ। ਇਸ ਕਰਕੇ ਕਹਾਣੀ ਨੂੰ ਪੂਰਾ ਸੁਣਨਾ ਜ਼ਰੂਰੀ ਆ ਤੇ ਸੁਣੋ ਫਿਰ ਕਹਾਣੀ। ਦੋਸਤੋ, ਇੱਕ ਰਾਜਾ ਸੀਗਾ, ਇੱਕ ਦੇਸ਼ ਦਾ ਬਹੁਤ ਵੱਡਾ ਮਹਾਨ ਰਾਜਾ ਸੀ, ਬਹੁਤ ਸੂਰਬੀਰ ਸੀ। ਤੇ ਦੋਸਤੋ, ਉਹਨੇ ਇੱਕ ਦਿਨ ਸੁੱਤੇ ਪਏ ਨੂੰ ਸੁਪਨਾ ਆਇਆ ਵੀ ਇੱਕ ਉਹਦੀ ਕੁਲ ਦੇਵੀ ਆ ਜਿਹੜੀ ਇੱਕ ਬਹੁਤ ਹੀ ਸੰਘਣੇ ਜੰਗਲ ਦੇ ਦੂਜੇ ਪਾਰ ਉਹਦਾ ਮੰਦਿਰ ਬਣਿਆ ਹੋਇਆ। ਤਾਂ ਕੁਲ ਦੇਵੀ ਨੇ ਉਹਨੂੰ ਦਰਸ਼ਨ ਦਿੱਤੇ ਵੀ ਤੂੰ ਆ ਕੇ ਇਕੱਲਾ ਆ ਕੇ ਮੇਰੇ ਮੰਦਿਰ ਦੇ ਵਿੱਚ ਆ ਕੇ ਮੱਥਾ ਟੇਕ ਕੇ ਜਾ। ਰਾਜਾ ਸਵੇਰੇ ਉੱਠਿਆ ਤਾਂ ਸਾਰਿਆਂ ਨੂੰ ਦੱਸਿਆ, ਇਸ ਤਰ੍ਹਾਂ ਕੁਲ ਦੇਵੀ ਦਾ ਮੈਨੂੰ ਸੁਪਨਾ ਆਇਆ। ਤਾਂ ਉਹਦੇ ਮੰਤਰੀ ਕਹਿਣ ਲੱਗੇ, ਕੋਈ ਗੱਲ ਨਹੀਂ ਰਾਜਾ ਸਾਹਿਬ, ਚਲੋ ਆਪਾਂ ਚੱਲਦੇ ਹਾਂ, ਤੁਸੀਂ ਮੱਥਾ ਟੇਕ ਆਓ। ਪਰ ਰਾਜਾ ਕਹਿੰਦਾ, ਨਹੀਂ ਬਈ, ਮੈਨੂੰ ਕੁਲਦੇਵੀ ਨੇ ਇਹੀ ਕਿਹਾ ਸੀ ਵੀ ਤੂੰ ਇਕੱਲਾ ਆਵੀਂ। ਤੇ ਪਰ ਉਹ ਜਿਹੜੇ ਉਹਦੇ ਮੰਤਰੀ ਮੰਤਰੀ ਸੀ, ਉਹ ਕਹਿੰਦੇ, ਰਾਜਾ ਸਾਹਿਬ, ਉਹਦੇ 'ਚ ਖਤਰਾ ਬਹੁਤ ਆ ਜੇ ਤੁਸੀਂ ਜੰਗਲ ਵਿੱਚ ਹੀ ਜਾਓਗੇ, ਉਹ ਕਿਉਂਕਿ ਇਸ ਜੰਗਲ ਵਿੱਚ ਕਹਿੰਦੇ ਦੋ ਫੁੱਟ ਦਾ ਬੰਦਾ ਰਹਿੰਦਾ, ਉਹ ਕਿਸੇ ਨੂੰ ਵੀ ਜਿਉਂਦਾ ਨਹੀਂ ਛੱਡਦਾ। ਜੇਕਰ ਤੁਹਾਨੂੰ ਵੀ ਮਿਲ ਗਿਆ ਤਾਂ ਤੁਹਾਨੂੰ ਹੋ ਸਕਦਾ ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ। ਇਸ ਕਰਕੇ ਦੋਸਤ, ਇਸ ਕਰਕੇ ਰਾਜਾ ਸਾਹਿਬ, ਤੁਸੀਂ ਇਕੱਲੇ ਨਾ ਜਾਓ। ਰਾਜਾ ਕਹਿੰਦਾ, ਨਾ, ਭਲਾ ਕੁਛ ਵੀ ਹੋ ਜੇ, ਮੈਂ ਜਾਊਂਗਾ। ਉਹ ਕਹਿੰਦੇ, ਠੀਕ ਹੈ, ਫਿਰ ਤੁਸੀਂ ਜਾਣਾ ਤਾਂ ਜਾਓ, ਆਪਦਾ ਇੰਤਜ਼ਾਮ ਪੂਰਾ ਕਰਕੇ ਜਾਓ, ਆਪਦਾ ਅਸਤਰ ਸ਼ਸਤਰ ਨਾਲ ਲੈ ਕੇ ਜਾਓ, ਤੇ ਜੇ ਅਗਰ ਤੁਹਾਨੂੰ ਦੋ ਫੁੱਟ ਦਾ ਉਹ ਬੰਦਾ ਮਿਲ ਜਾਵੇ ਤਾਂ ਉਹਨੂੰ ਥਾਂ ਦੀ ਥਾਂ ਹੀ ਮਾਰ ਦੇਵੀਂ, ਛੱਡੀਂ ਨਾ। ਉਹ ਕਹਿੰਦਾ, ਚੱਲ ਠੀਕ ਹੈ। ਰਾਜਾ ਸਾਹਿਬ ਚੱਲ ਪਏ ਬਈ ਜੰਗਲ ਵਿੱਚ, ਤੁਰੇ ਜਾਂਦੇ ਆ, ਤੁਰੇ ਜਾਂਦੇ ਆ, ਉਹੀ ਗੱਲ, ਅੱਗੇ ਦੋ ਫੁੱਟ ਦਾ ਬੰਦਾ ਆ ਗਿਆ। ਰਾਜਾ ਉਹਨੂੰ ਕਹਿੰਦਾ ਵੀ ਤੂੰ ਐਂ ਕਰ, ਤੂੰ ਇੱਕ ਛੋਟਾ ਜਿਹਾ ਬੱਚਾ ਤੇ ਮੈਂ ਤੈਨੂੰ ਕੁਝ ਵੀ ਕਹਿਣਾ ਨਹੀਂ ਚਾਹੁੰਦਾ, ਇਸ ਕਰਕੇ ਤੂੰ ਜਾ, ਸਾਈਡ ਤੇ ਹੋ ਜਾ ਤੇ ਮੈਨੂੰ ਲੰਘ ਜਾਣ ਦੇ। ਉਹ ਕਹਿੰਦਾ, ਠੀਕ ਹੈ ਰਾਜਾ ਸਾਹਿਬ, ਲੰਘ ਜਾਓ। ਜਦੋਂ ਰਾਜਾ ਜਾਣ ਲੱਗਿਆ ਤਾਂ ਉਹਨੇ ਪਿੱਛੋਂ ਦੀ ਵਾਰ ਕਰ ਕੀਤਾ ਤਾਂ ਰਾਜੇ ਦੇ ਇੱਥੇ ਉਹਦੀ ਤਲਵਾਰ ਦੀ ਚੁੰਝ ਥੋੜ੍ਹੀ ਜਿਹੀ ਲੱਗੀ। ਪਰ ਰਾਜਾ ਬਹੁਤ ਬਹਾਦਰ ਸੀ। ਰਾਜਾ ਮੁੜਿਆ, ਉਹਨੇ ਆਪਦੀ ਤਲਵਾਰ ਕੱਢੀ, ਉਹਦਾ ਪੂਰਾ ਡਟ ਕੇ ਮੁਕਾਬਲਾ ਕੀਤਾ ਤੇ ਆਖਰ ਨੂੰ ਦੋ ਫੁੱਟ ਦੇ ਆਦਮੀ ਦੇ ਗਲ ਤੇ ਇੱਥੇ ਤਲਵਾਰ ਰੱਖ ਦਿੱਤੀ ਤੇ ਉਹਨੇ ਮਾਫੀ ਮੰਗ ਲਈ। ਰਾਜਾ ਮਹਾਨ ਸੀ, ਉਹਨੇ ਛੱਡਤਾ ਵੀ ਚਲੋ ਕੋਈ ਗੱਲ ਨਹੀਂ। ਰਾਜਾ ਅੱਗੇ ਚਲਾ ਜਾਂਦਾ, ਅੱਗੇ ਤੁਰਿਆ ਜਾਂਦਾ। ਹੁਣ ਜਿਹੜਾ ਦੋ ਫੁੱਟ ਦਾ ਬੰਦਾ ਸੀ, ਉਹਦੇ ਸ਼ਕਤੀਆਂ ਬਹੁਤ ਸੀ। ਉਹ ਚਾਰ ਫੁੱਟ ਦਾ ਹੋ ਗਿਆ। ਚਾਰ ਫੁੱਟ ਦਾ ਹੋ ਕੇ ਰਾਜੇ ਦੇ ਅੱਗੋਂ ਦੀ ਹੋ ਗਿਆ। ਰਾਜੇ ਨੂੰ ਕਹਿੰਦਾ, ਹੁਣ ਮੈਂ ਤੈਨੂੰ ਜਾਣ ਨਹੀਂ ਦੇਣਾ। ਰਾਜਾ ਕਹਿੰਦਾ, ਗੱਲ ਸੁਣ ਲਾ, ਮੇਰੇ ਅੱਗੇ ਮੈਂ ਦੋ ਫੁੱਟ ਦਾ ਮੈਨੂੰ ਮਿਲਿਆ ਸੀ, ਹੁਣ ਤੂੰ ਚਾਰ ਫੁੱਟ ਦਾ, ਮੈਂ ਦੋ ਫੁੱਟ ਦੇ ਦੀ ਬਹੁਤ ਬੁਰਾ ਹਸ਼ਰ ਕੀਤਾ, ਤੇਰਾ ਉਸ ਤੋਂ ਬੁਰਾ ਕਰੂੰਗਾ। ਉਹ ਕਹਿੰਦਾ, ਨਾ, ਮੈਂ ਤੈਨੂੰ ਨਹੀਂ ਜਾਣ ਦੇਣਾ। ਰਾਜਾ ਕਹਿੰਦਾ, ਠੀਕ ਹੈ, ਆ ਜਾ ਫਿਰ। ਰਾਜੇ ਨੇ ਬਹੁਤ ਡਟ ਕੇ ਮੁਕਾਬਲਾ ਕੀਤਾ ਉਹਦੇ ਨਾਲ।
ਤੇ ਜਦੋਂ ਪੂਰਾ ਡਟ ਕੇ ਮੁਕਾਬਲਾ ਕੀਤਾ ਰਾਜੇ ਨੇ, ਤਾਂ ਉਹਦੇ ਵੀ ਜਦੋਂ ਹਰਾ ਕੇ ਉਹਦੇ ਤਲਵਾਰ ਇੱਥੇ ਰੱਖੀ ਗਲ ਤੇ, ਤੇ ਉਹ ਬੰਦਾ ਵੀ ਮਾਫੀਆਂ ਮੰਗਣ ਲੱਗ ਗਿਆ, ਚਾਰ ਫੁੱਟ ਵਾਲਾ ਵੀ। ਤਾਂ ਰਾਜੇ ਨੇ ਛੱਡਤਾ। ਰਾਜਾ ਬਹੁਤ ਮਹਾਨ ਸੀ, ਉਹਨੇ ਫਿਰ ਛੱਡਤਾ। ਰਾਜਾ ਹੁਣ ਅੱਗੇ ਚੱਲ ਪਿਆ। ਹੁਣ ਜਿਹੜਾ ਚਾਰ ਫੁੱਟ ਵਾਲਾ ਸੀ, ਉਹ ਅੱਠ ਫੁੱਟ ਦਾ ਬਣ ਕੇ ਰਾਜੇ ਦੇ ਅੱਗੇ ਆ ਗਿਆ। ਰਾਜਾ ਉਹਦਾ ਕੱਦ ਕਾਠ ਤੇ ਸਾਰਾ ਕੁਝ ਦੇਖ ਕੇ ਥੋੜਾ ਘਬਰਾ ਗਿਆ, ਪਰ ਰਾਜਾ ਬਹਾਦਰ ਸੀ। ਰਾਜਾ ਕਹਿੰਦਾ, ਕੋਈ ਗੱਲ ਨਹੀਂ, ਅੱਗੇ ਮੈਂ ਦੋ ਨੂੰ ਹਰਾ ਗਿਆ, ਤੈਨੂੰ ਵੀ ਹਰਾ ਸਕਦਾ, ਕੋਈ ਵੱਡੀ ਗੱਲ ਨਹੀਂ। ਰਾਜਾ ਉਹਦੇ ਨਾਲ ਪੂਰਾ ਮੁਕਾਬਲਾ ਕੀਤਾ, ਉਹਨੇ ਪੂਰੇ ਜੋਸ਼ ਨਾਲ ਮੁਕਾਬਲਾ ਕੀਤਾ, ਪਰ ਇਸ ਲੜਾਈ ਦੇ ਵਿੱਚ ਰਾਜੇ ਦਾ ਇੱਕ ਹੱਥ ਵੱਢਿਆ ਗਿਆ। ਪਰ ਰਾਜਾ ਬਹੁਤ ਬਹਾਦਰ ਸੀ, ਉਹਨੇ ਇੱਕ ਹੱਥ ਵੱਢਣ ਤੋਂ ਬਾਅਦ ਵੀ ਉਹਦਾ ਪੂਰਾ ਮੁਕਾਬਲਾ ਕੀਤਾ ਤੇ ਉਹਨੂੰ ਮਾਰਤਾ। ਦੋਸਤੋ, ਉਸ ਬੰਦੇ ਨੂੰ ਤਾਂ ਮਾਰਤਾ, ਪਰ ਲਾਸਟ ਵਿੱਚ ਮਾਰਿਆ ਗਿਆ। ਹੁਣ ਗੱਲ ਕਰਦੇ ਹਾਂ ਆਪਾਂ ਮੁਸ਼ਕਲਾਂ ਦੀ। ਜਦੋਂ ਦੋਸਤੋ ਰਾਜੇ ਦੇ ਸਾਹਮਣੇ ਉਹ ਦੋ ਫੁੱਟ ਦਾ ਆਇਆ ਸੀ, ਤਾਂ ਦੋ ਫੁੱਟ ਦੇ ਨੂੰ ਮਾਰ ਕੇ ਮੁਕਾ ਦਿੰਦਾ, ਤਾਂ ਉਹਦੇ ਅੱਗੇ ਅੱਠ ਫੁੱਟ ਵਾਲਾ ਨਾ ਆਉਂਦਾ ਤੇ ਉਹਦਾ ਹੱਥ ਆ ਜਿਹੜਾ ਨਾ ਵੱਢਿਆ ਜਾਂਦਾ। ਇਸੇ ਕਰਕੇ ਦੋਸਤੋ, ਜਦੋਂ ਤੁਹਾਡੀ ਜ਼ਿੰਦਗੀ ਵਿੱਚ ਕੋਈ ਛੋਟੀ ਜਿਹੀ ਵੀ ਮੁਸ਼ਕਲ ਆਵੇ, ਉਹਦਾ ਪੂਰਾ ਹੱਲ ਕੱਢੋ, ਪ੍ਰੋਪਰ ਹੱਲ ਕੱਢੋ, ਤਾਂ ਉਹ ਤੋਂ ਟਲ ਕੇ ਸਾਈਡ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ, ਜਿਵੇਂ ਰਾਜੇ ਨੇ ਕੀਤੀ। ਦੋਸਤੋ, ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਦਾ ਪੂਰਾ ਹੱਲ ਕਰਨਾ ਸਿੱਖ ਗਏ, ਤਾਂ ਜਿੱਡੀ ਮਰਜ਼ੀ ਵੱਡੀ ਮੁਸ਼ਕਲ ਆਵੇ, ਹਰ ਮੁਸ਼ਕਲ ਦਾ ਹੱਲ ਤੁਸੀਂ ਕਰ ਸਕੋਗੇ। ਪਰ ਜੇ ਤੁਸੀਂ ਅੱਜ ਛੋਟੀਆਂ-ਛੋਟੀਆਂ ਮੁਸ਼ਕਲਾਂ ਦਾ ਹੱਲ ਨਹੀਂ ਕਰ ਸਕਦੇ, ਤਾਂ ਵੱਡੀ ਮੁਸ਼ਕਲ ਦਾ ਮੁਕਾਬਲਾ ਵੀ ਤੁਸੀਂ ਨਹੀਂ ਕਰ ਸਕੋਗੇ। ਇਸ ਕਰਕੇ ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਵਧੀਆ ਹੋਵੇ, ਤਾਂ ਛੋਟੀਆਂ-ਛੋਟੀਆਂ ਮੁਸ਼ਕਲਾਂ ਨੂੰ ਖਤਮ ਕਰ ਦਿਓ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਆ, ਪਿਆਰਾ ਜਿਹਾ ਇੱਕ ਇੱਕ ਲਾਈਕ ਕਰ ਦਿਓ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰ ਦਿਓ। Thank you, ਧੰਨਵਾਦ।